ਆਓ ਵੀ ਮਿੱਤਰੋ, ਸਵਾਗਤ ਆ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਪਹੁੰਚੇ ਹਾਂ PAU ਯੂਨੀਵਰਸਿਟੀ, ਕਿਸਾਨ ਮੇਲਾ ਲੱਗਿਆ ਇੱਥੇ। ਦਿਖਾਉਣੇ ਆ ਅੱਗੇ ਤੁਹਾਨੂੰ ਲਾਣੇਦਾਰ ਹੁਣੀਆਂ ਨਾਲ ਆਪਣਾ ਬਾਈ ਮਿਸਤਰੀ। ਦੇਖਦੇ ਆ ਕਿੱਧਰ ਆ ਸਿਸਟਮ ਕੋਈ ਦੇਖਣ ਵਾਲਾ। ਭੀੜ ਬਹੁਤ ਆ ਨਜਾਇਜ਼, ਕੋਈ ਨਾ ਗੱਡੀਆਂ ਦਾ ਹਿਸਾਬ ਆ ਨਾ ਬੰਦਿਆਂ ਦਾ ਹਿਸਾਬ ਆ ਕੋਈ। ਬਾਕੀ ਬੀਜ ਬੂ ਦੇਖਾਂਗੇ ਕੋਈ ਕਣਕ ਦਾ, ਜੇ ਮਿਲ ਗਿਆ ਵਧੀਆ ਬੀਜ ਲੈ ਜਾਂਗੇ। ਓਏ ਕਿੰਨੇ ਦਾ?
ਆਪਣੀ ਜ਼ਿੰਮੇਵਾਰੀ ਪ੍ਰਤੀ ਨਿਭਾਓ, ਧਰਤੀ ਮਾਤਾ ਦੀ ਕਦਰ ਕਰੋ।
ਹੈਂ,
ਨਾ, ਇਹ ਤਾਂ ਮੁੱਲ ਲਾਇਆ।
ਪਚਵੰਜਾ ਹਜ਼ਾਰ ਸੱਤ ਸੌ ਚੌਦਾਂ ਦਾ, ਚਾਰ ਕੁ ਫੁੱਟ ਦਾ ਹੋਊਗਾ ਨਾ। ਆਹ ਕਿੱਥੇ ਲੱਦਿਆ ਬਚਾ?
ਦੂਰੋਂ ਦੇ ਜਗਤਜੀਤ ਨੇ ਜਿਹੜਾ ਨਵਾਂ ਸੱਪ ਕੱਢਿਆ, ਉਹਦੇ ਦੇਖ ਉੱਥੇ ਚੱਲ ਕੇ
ਈਸੀ ਵਾਲੀ। ਹਾਂ, ਵੀਡੀਓ 'ਚ ਤਾਂ ਹੋਰ ਹੀ ਰੰਗ ਜਿਹਾ ਲੱਗਦਾ ਹੁੰਦਾ ਇਹਦਾ।
ਮੂਹਰੇ ਭੈਣ ਦੇ ਯਾਰਾਂ ਨੇ ਕੁਝ ਲਿਖਿਆ ਹੀ ਨਹੀਂ ਹੋਇਆ, ਕੱਲਾ ਹੀ ਕੱਲਾ ਹੀ ਜਗਤਜੀਤ ਆਇਆ, ਕੱਲੀ ਲਿਖੀ ਆ ਜਗਤ।
ਆਹ ਸਵਰਾਜ ਬਿਆਸੀ ਸੌ ਖੜੀ ਆ ਭਾਈ।
ਇੱਕ ਗੱਲ ਹੋਰ ਆ, ਜਦ ਜਿਹੜੀ ਚੀਜ਼ ਦੀ ਵੀਡੀਓ ਬਣਾਉਣੇ ਉਹ ਆਪਦੇ ਧਿਆਨ ਚੋਂ ਤਾਂ ਬਾਹਰ ਹੋ ਜਾਂਦੀ ਹੈ, ਦੇਖੀ ਤਾਂ ਨਹੀਂ ਜਾਂਦੀ, ਉਹ ਵੀਡੀਓ 'ਚ ਹੀ ਧਿਆਨ ਰਹਿੰਦਾ।
ਆਹ ਸਾਰਾ ਵੀਹਾਂ ਵਾਲਾ ਸਿਸਟਮ ਇੱਧਰ। ਸਭ ਤੋਂ ਵੱਧ ਇਕੱਠ ਤਾਂ ਇਹਦੇ ਲਵੇ ਆ। ਨਵਾਂ ਸੱਪ ਕੱਢਿਆ ਜਗਤਜੀਤ ਨੇ, ਪੂੰਛ ਛੋਟੀ ਜਿਹੀ ਆ।
ਪਿੱਛੇ ਹੀ ਬਹੁਤ ਜਾਂਦਾ।
ਆਹ ਲੈਂਡ ਫੋਰਸ ਵਾਲੇ ਆ ਗਏ।
ਇੱਕ ਕਿੱਡਾ ਬੇਲਰ ਕੰਬਾਈਨ ਜਿੱਡਾ ਬੇਲਰ ਆ, ਦੇਖ ਲੈ ਝੂਠਾ ਦਾ ਮਾਰ ਕੇ ਕੰਬਾਈਨ ਨਾਲ ਵੱਡਾ ਹੀ ਆ,
ਇਹਦੇ ਤਾਂ ਪਤਾ ਹਾਰ ਸਹੀ ਗੱਲ ਆ। ਮਸ਼ੀਨ ਨਾਲ ਵੱਡਾ ਹੀ ਹੋਊ ਪੂਰਾ। ਆਹ ਬੇਲਰ ਇਹਦੇ ਨਾਲ ਕਰੋਨ ਨਾਲ ਟਾਈ ਅਪ ਕਰਿਆ, ਬਾਹਰਲੀ ਕੰਪਨੀ ਆ ਇਹ ਕੋਈ।
ਵੱਧੇ ਲੱਗਦਾ ਮੈਨੂੰ। ਵੇਖ
ਹੂੰ
ਆਹ ਦੇਖ ਮਾਂ ਟਰੈਕਟਰ ਕਿੰਨਾ ਮਜ਼ਬੂਤ ਬਣਾਇਆ, ਕਿੰਨਾ ਟਾਈਮ ਭੈਣ ਚੋ ਇਹ ਪੱਕੇ ਹੀ ਰੱਖਿਆ ਹੁੰਦਾ ਉਹ ਇਹਨਾਂ ਦਾ ਮੇਲੇ ਲਾਉਣ ਨੂੰ।
ਹੂੰ ਲਵਾ ਆ ਗਏ ਦਸ਼ਮੇਸ਼ ਵਾਲੇ ਆਪਣੇ ਵਾਲੇ ਹੈਂ। ਏਸੀ ਵਾਲੀ ਖੜੀ ਆ ਇੱਕ, ਦੂਈ ਖੜੀ ਆ ਸਿੰਪਲ ਸਿੰਗਲ ਥ੍ਰੈਸ਼ਰ ਵਾਲੀ। ਇਹ ਸਿੰਗਲ ਥ੍ਰੈਸ਼ਰ ਲੱਗਦੀ ਆ ਮੈਨੂੰ, ਨਹੀਂ ਡਬਲ ਆ।
ਅੱਜ ਹੀ ਇੱਥੋਂ ਅਨਾਉਂਸ ਕੀਤੇ ਜਾਣੇ ਹਨ ਲੈਂਡ ਫੋਰਸ ਦੇ ਵੱਲੋਂ ਤੇਰਾਂ ਪ੍ਰਾਈਜ਼। ਫਰਸਟ
ਤੇ ਉਹ ਮੱਕੀ ਵਾਲੀ ਆ, ਸਾਇਲੇਜ ਵਾਲੀ।
ਮੋਟਰਸਾਈਕਲ ਹੋਵੇਗਾ। ਜਿੰਨੇ ਵੀ ਕਿਸਾਨ ਵੀਰ ਪਹੁੰਚ ਰਹੇ ਨੇ, ਸਵਾਗਤ ਹੈ ਤੁਹਾਡਾ। ਲੈਂਡ ਫੋਰਸ ਦੇ ਵੱਲੋਂ ਸਵਾਗਤ ਹੈ ਤੁਹਾਡਾ। ਹਰ ਇੰਪਲੀਮੈਂਟਸ ਨੂੰ ਤੁਸੀਂ ਦੇਖ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਖਰੀਦ ਸਕਦੇ ਹੋ, ਬੁਕਿੰਗ ਕਰਵਾ ਸਕਦੇ ਹੋ।
ਬਿਨਾਂ ਕਟਰ ਐਸ ਐਮ ਐਸ ਤੋਂ ਫੋਰ ਬਾਈ ਫੋਰ ਤੋਂ ਚੌਂਤੀ ਲੱਖ ਦੀ ਆ। ਅੱਠ ਲੱਖ ਪੱਚੀ ਹਜ਼ਾਰ ਦਾ ਕਟਰ, ਇੱਕ ਪੰਦਰਾਂ ਦਾ ਐਸ ਐਮ ਐਸ ਤੇ ਢਾਈ ਲੱਖ ਦਾ ਫੋਰ ਬਾਈ ਫੋਰ, ਉਹ ਅੱਡ ਨੇ ਚੌਂਤੀ ਲੱਖ ਤੋਂ। ਪੂਰੀ ਭੀੜ ਹੈ ਇਹਦੇ ਲਵੇ ਵੀ। ਆਹ ਦੂਜੀ ਖੜੀ ਆ ਸਿੰਗਲ ਵਾਲੀ।
ਗੇਅਰ ਸਿਸਟਮ ਉਹ ਲੱਗਿਆ ਹੋਇਆ, ਗੇਅਰ ਦਾ ਕਨੈਕਸ਼ਨ ਹੈ ਅੱਡ ਕਰ।
ਆਹ ਖੋਲਣ ਵਾਲਾ ਬੜਾ ਸੌਖਾ ਕਰਤਾ ਸਗਾੜ, ਦੋ ਨਾੜ ਖੋਲ ਕੇ ਆਹ ਥੱਲੇ ਚਿੜੀਆਂ ਜਿਹੀਆਂ ਲਾ ਦੀਆਂ ਇਹਦੇ।
ਇੱਕ ਉੱਪਰੋਂ ਖੁੱਲਦਾ ਢੱਕਣ, ਦੋ ਥਾਂ।
ਆ ਉੱਪਰੋਂ ਵੀ ਐਂ ਖੁੱਲਦਾ ਹੈ। ਸਫਾਈ ਦੇਖੋ ਬਣੀ ਹੋਈ। ਉਹ ਇਹਦੇ ਸਿੰਗਲ ਸਿੰਗਲ ਆ ਜਾਂ ਕਿ ਆਪਣੇ ਵਾਲੇ ਦੇ ਦੋ ਲਾਏ ਹੋਏ ਨੇ। ਫਿਰ ਆ ਗਈ ਕੇ ਐਸ ਤਰਾਨਵੇਂ ਸੌ, ਇੱਧਰ ਹੀ ਪੂਰਾ ਇਕੱਠ ਹੈ।
ਵੱਡੇ ਆਫਰਸ ਦਾ ਲਾਭ ਉਠਾ ਸਕਦੇ ਹੋ। ਅੱਜ ਫਸਟ ਪ੍ਰਾਈਜ਼ ਬੁਲੇਟ ਮੋਟਰਸਾਈਕਲ ਸੈਕਿੰਡ ਤੇ ਥਰਡ ਪ੍ਰਾਈਜ਼ ਆਈਫੋਨ ਪੰਦਰਾਂ ਹੋਵੇਗਾ।
ਆਹ ਸਾਇਲੇਜ ਵਾਲੀ ਕੇ ਐਸ ਦੀ।
ਦੋਸਤੋ, ਆਈਫੋਨ ਪੰਦਰਾਂ ਸੈਕਿੰਡ ਤੇ ਥਰਡ ਪ੍ਰਾਈਜ਼ ਹੋਵੇਗਾ।
ਬੋਤਲ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਉੱਤੇ। ਸੈਲਫ ਮਾਰ ਕੇ ਬੰਦ ਕਰਕੇ।
ਓਏ ਬੁੱਕ ਕਰਾਉਣੀ ਆ, ਥਾਰ ਖੜੀ ਆ ਉੱਧਰ। ਮੈਂ ਦੇਖ ਐਗਰੀ ਚ ਉਹਨਾਂ ਨੇ ਥਾਰ ਲਾਈ ਆ।
ਆ ਸਾਧੂ ਵਾਲਿਆਂ ਦਾ ਲਾਇਆ ਹੋਇਆ ਤਵੀਆਂ ਤੁਵੀਆਂ।
ਓਏ
ਆਜਾ ਬਾਈ ਕੋਲੇ ਨੂੰ ਆਜਾ।
ਕਹਿੰਦਾ ਕਹਿੰਦਾ ਜਿੰਦਾ ਦੇ, ਕਹਿੰਦਾ ਰੇਟ ਪੁੱਛੀ ਉਹਨੇ, ਜਿੰਦੇ ਦਾ ਰੇਟ ਲਿਖਿਆ ਹੋਇਆ। ਓਏ ਆ ਜਿੰਦਾ ਦੇ ਰੇਟ।
ਲੋ ਵੀ ਉਧਰੋਂ ਤਾਂ ਆਪਾਂ ਆ ਗਏ ਮਸ਼ੀਨਾਂ ਵਾਲੇ ਸਮਾਨ ਚੋਂ, ਲੋਹੇ ਵਾਲੇ ਚੋਂ ਨਿਕਲ ਗਏ, ਹੁਣ ਇੱਧਰ ਪਸ਼ੂ ਪਾਲਣ ਵਾਲੇ ਚ ਆ ਚੁੱਕੇ ਆ। ਤੇ ਇਹਨਾਂ ਦਾ ਜਗਾੜ ਵੱਧ ਤਕੜਾ ਮੈਂ ਥੱਲੇ ਵੀ ਮੈਟ ਮੂਟ ਵਧੀਆ ਟੈਂਟ ਟੁੱਟ ਲਾਏ ਨੇ ਸਭ ਦੇ, ਤੇ ਅੰਦਰ ਅਵਾਰਡ ਮਿਲ ਰਹੇ ਨੇ ਇੱਧਰ।
ਤੇ ਬੜੇ ਜੀ ਹੋਰ ਸੋ ਸਾਧਨਾ ਜਿਹੜੀ ਕਰਦੇ ਆ ਉਹ ਤੇ ਹੁਣ ਅਸੀਂ ਸਨਮਾਨ ਕਰਾਂਗੇ ਸਾਡੇ ਪਤਵੰਤ ਮਾਨ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਡਾਇਰੈਕਟਰ ਨੇ ਡੇਅਰੀ ਡਿਵੈਲਪਮੈਂਟ ਵਿਭਾਗ ਦੇ, ਕਿ ਉਹ ਆਏ ਸਾਡੇ ਕੋਲ, ਸਾਡਾ ਹੌਸਲਾ ਵਧਾਇਆ। ਸਰਦਾਰ ਕੁਲਦੀਪ ਸਿੰਘ ਜੱਸੋਵਾਲ ਜੀ, ਜਿਹੜੇ ਨਿਰਦੇਸ਼ਕ ਨੇ ਡੇਅਰੀ ਡਿਵੈਲਪਮੈਂਟ ਵਿਭਾਗ ਦੇ।
ਬੱਕਰੀ ਖੜੀ ਆ ਇੱਕ।
ਕਿੱਥੇ ਖੜੀ ਆ ਬੱਕਰੀ?
ਇਹ ਦੇਖੋ ਪਸ਼ੂ ਮੇਲਾ।
ਪਸ਼ੂਆਂ ਦੀ ਸਿਹਤ ਸੰਭਾਲ, ਹਾਂ ਹੈ ਇਹੋ ਜਿਹਾ ਸਿਸਟਮ ਇੱਧਰ ਸਾਰਾ ਦੱਸਦੇ ਨੇ। ਆ ਮੱਝਾਂ ਖੜੀਆਂ ਨੇ ਅੰਦਰ ਬੈੜੀਆਂ। ਆ ਸਿੰਗ ਨਹੀਂ ਹੈਗੇ ਉਰਲੀ ਦਾ।
ਹਾਂ, ਇਹ ਲੰਗਰ ਦੇਖ। ਮੇਲੇ ਦਾ ਹੱਥ ਬਣਾਇਆ ਸੀ, ਮੇਲੇ ਦਾ ਦ੍ਰਿਸ਼ ਕਿਵੇਂ
ਹੂੰ, ਇੱਥੇ ਪਾਲਦੇ ਹੋਣੇ ਉਹ ਸਿਸਟਮ
ਅੱਗੇ ਵੀ ਦੇਖੋ।
ਬੱਤਕਾਂ। ਦੇਖੀ ਬਾਈ ਮਾੜਾ ਜਿਹਾ। ਨਹੀਂ ਨਹੀਂ ਉਹ ਪਾਣੀ ਦਾ ਗੰਦਾ
ਮੈਡਮਾਂ ਦੇਖਦੇ ਨੇ ਇੱਧਰ ਨਹੀਂ ਆ ਵੀ ਇੱਧਰ
ਬੰਦ ਕਰ
ਹਾਂ, ਆਪ ਨਹੀਂ ਵਿੱਚ ਉਹ ਰਵੀ ਦੇ ਤਾਂ ਰੱਖਣਾ ਹੀ ਆ ਉਰੇ ਕਿਤੇ Sidhu Farm ਦਾ।
ਇਹ ਜਿਹਾ ਬਣਵਾ ਲੈ। ਹੂੰ ਦਵਾਈ ਵਾਲਿਆਂ ਦਾ ਹੀ ਹੋਊ ਇਹ।
ਇਹਦੀ ਕੀਮਤ ਕੂਮਤ ਕੀ ਰੱਖਿਆ?
ਉਹ ਇਸੇ ਡਿੱਗਿਆ ਬਾਣਾ ਬੰਦਾ।